ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ YouTube channel Brar Jersey farm Jaito ਤੇ ਜੀ। ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਅੱਜ ਤੁਹਾਨੂੰ ਬਾਈ ਜੀ ਦੂਜਾ ਸੂਆ ਪਿਓਰ ਨੀਲੀ ਰਾਵੀ ਦੀ ਝੋਟੀ ਦਿਖਾਉਣੇ ਆ, ਜਿਹੜੀ ਕਿ ਆਪਣੀ ਪਿੰਡ ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਬਾਜਾਖਾਨਾ ਰੋਡ ਤੇ ਘਰ ਹੈ ਜੀ ਆਪਣਾ। ਪਿਓਰ ਨੀਲੀ ਰਾਵੀ ਦੀ ਝੋਟੀ ਹੈ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਸੌ ਦਸ ਪਰਸੈਂਟ ਪਿਓਰ ਹੈ ਜੀ। ਦੂਜੇ ਸੂਏ ਲਈ ਸੂਗੀ, ਬਹੁਤ ਸੋਹਣੀ ਤਿਆਰੀ ਕੀਤੀ ਹੈ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਜੀ। ਸਕਰੀਨ ਥੱਲੇ ਵੀਰੇ ਨੰਬਰ ਚੱਲ ਰਿਹਾ, ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਝੋਟੀ ਦੀ ਡਿਟੇਲ ਪਤਾ ਕਰ ਸਕਦੇ ਹੋ। ਬਾਕੀ ਇਹਦਾ ਮੁੱਲ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਜੀ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਜੀ, ਜਿਹਨੇ ਵੀ ਚੰਗੇ ਪਸ਼ੂ ਲੈਣੇ ਜੀ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹਨੂੰ ਵੀ ਬਈ ਝੋਟੀ ਸੋਹਣੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ। ਧੰਨਵਾਦ ਦੋਸਤੋ।